ਚਲੋ ਚਲੋ ਬਾਈ, ਮੀਂਹ ਆ ਗਿਆ, ਮੇਰੀ ਗੱਲ ਸੁਣ ਲੈ, ਨੇੜੇ ਚਲੋ, ਟਾਈਮ ਲੱਗ ਜਾਣਾ ਜਾਂਦਿਆਂ ਨੂੰ ਵੀ।
ਮਾਰੋ ਜਰਾ ਬਿੰਦਰ, ਬਿੰਦਰ, ਆ ਨਾਲ ਦੋ ਜਣੇ ਲੱਗੋ। ਮਾਰੋ।
ਭਰਾਵੋ, ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰੇਕ ਭਰਾ ਕੋਲੇ ਜਾਵੇ, ਇਹਨਾਂ ਦੀ ਮਦਦ ਜ਼ਰੂਰ ਕਰਿਓ ਯਾਰ, ਕਿਉਂਕਿ ਬਹੁਤ ਮੁਸ਼ਕਲ ਹੈ ਭਰਾਵੋ ਇਹਨਾਂ ਵੀਰਾਂ ਨੂੰ, ਠੀਕ ਹੈ ਗੱਲ ਕਿ ਨਹੀਂ? ਸਾਰੇ ਭਰਾਵਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਗੱਲ ਕਿ ਨਹੀਂ? ਕੋਸ਼ਿਸ਼ ਕਰੋ ਇਹਨਾਂ ਨਾਲ ਮੰਨ ਕੇ ਚੱਲੀ ਸੰਪਰਕ ਕਰਨ ਦੀ। ਤੁਸੀਂ ਜੇ ਇਹਨਾਂ ਦਾ ਸੰਪਰਕ ਨੰਬਰ ਲੈਣਾ, ਸਾਡੇ ਉੱਤੇ ਨਾ ਪੇਜ ਦੇ ਨੰਬਰ ਪਿਆ ਸਾਡਾ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, ਅਸੀਂ ਇਹਨਾਂ ਦਾ ਤੁਹਾਨੂੰ ਕੰਟੈਕਟ ਨੰਬਰ ਦੇ ਦਿਆਂਗੇ, ਠੀਕ ਹੈ ਗੱਲ ਕਿ ਨਹੀਂ? 200, 400, 500 ਇਕੱਠੇ ਕਰਕੇ ਰੁਪਈਏ ਭਰਾਵਾ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਲੋਕ ਵਿਚਾਰੇ ਨਾ ਬਹੁਤ ਜ਼ਿਆਦਾ ਮਿੱਤਰੋ।
ਦੀ ਸਮੱਸਿਆ ਇਹਨਾਂ ਦਾ, ਹਰਾ ਮੱਕੀ ਮੁੱਕੀ ਸਾਰੀ ਮੱਚ ਗਈ ਬਾਈ ਬਣੇ। ਇਹ ਬਾਈ ਬਣੇ ਹੱਥ ਬੰਨ੍ਹ ਕੇ ਬੇਨਤੀ ਆ ਯਾਰ ਸਾਡੇ ਬੰਨੀਓ, ਇਹ ਵਿਚਾਰਿਆਂ ਦਾ ਬਹੁਤ ਪਸ਼ੂ ਬਹੁਤ ਭੁੱਖੇ ਮਰ ਰਹੇ ਆ, ਬਿਮਾਰ ਵੀ ਹੋ ਰਹੇ ਆ। ਇਹਨਾਂ ਨੂੰ ਪੂਰੀ ਪ੍ਰੋਪਰ ਤੌਰ ਤੇ ਮੈਡੀਸਨ ਨਹੀਂ ਮਿਲ ਰਹੀ ਪਸ਼ੂਆਂ ਨੂੰ, ਤਾਂ ਕਰਕੇ ਜੋ ਸਾਡੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਸ਼ੂ ਬਚ ਜਾਣ।
ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਬਣ ਕੇ, ਮਿੰਨਤ ਵਾਲੀ ਗੱਲ ਹੀ ਆ। ਦੇਖੋ, ਅਸੀਂ ਤੁਹਾਡੇ ਕੋਲੇ ਇੰਨੀਆਂ ਵੀਡੀਓ ਪਾਈਆਂ, ਤੁਸੀਂ ਸ਼ੇਅਰ ਕਰਨ ਨੂੰ ਰਹਿ ਗਏ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਦਿਖਾਉਣੇ ਆ, ਦੇਖੋ ਕਮਾਦ, ਮੱਕ ਜਾਂ ਕੁਝ ਵੀ ਆ, ਇਹ ਪਲੂਮਣਾ ਦੀਂਦੀਆਂ ਇਕੱਲੀਆਂ, ਠੀਕ ਹੈ ਗੱਲ ਕਿ ਨਹੀਂ? ਇਹਨਾਂ ਦੇ ਘਰਾਂ ਦੇ ਹਾਲਾਤ ਵੀ ਦਿਖਾਵਾਂਗੇ ਤੁਹਾਨੂੰ ਅੱਗੇ ਜਾ ਕੇ ਵੀ ਕੀ ਹਾਲਾਤ ਹੈ। ਭਰਾਵੋ, ਮਦਦ ਕਰੋ, ਥੋੜੀ ਤੋਂ ਥੋੜੀ ਕਰੋ, ਬਹੁਤੀ ਤੋਂ ਬਹੁਤੀ ਕਰੋ। ਮੈਂ ਤੁਹਾਨੂੰ ਐ ਨਹੀਂ ਆਂਹਦਾ ਵੀ ਕੱਲਾ ਜਣਾ ਇਹਨਾਂ ਨੂੰ ਮਦਦ ਕਰੋ, ਕੱਲਾ ਜਣਾ ਮਦਦ ਕਰੋ। ਪਤਾ ਗੱਲ ਕੀ ਆ, ਤੁਸੀਂ ਇਕੱਠੇ ਕਰਕੇ ਜੇ ਕਿਸੇ ਨੇ ਥੋੜੇ ਬਹੁਤੇ ਰੁਪਈਏ ਭੇਜਣੇ ਆ, ਇੱਥੇ ਇੱਕ ਬੰਦੇ ਦਾ ਤੁਹਾਨੂੰ ਨੰਬਰ ਦੇ ਦਿਆਂਗੇ, ਸਾਡਾ ਨੰਬਰ ਸਾਡੇ ਪੇਜ ਦੇ ਉੱਤੇ ਪਿਆ ਹੈ। ਤੁਸੀਂ 200-400 ਰੁਪਈਆ ਜ਼ਰੂਰ ਭੇਜੋ ਯਾਰ। ਆਪਾਂ 1 ਮਿੰਟ ਦੇ ਵਿੱਚ ਬਾਈ 100 ਰੁਪਈਆ ਰੇਹੜੀ ਤੇ ਖੜ ਕੇ ਖਾ ਜਾਂਦੇ ਆ, ਉਹ 100 ਰੁਪਈਆ ਇਹਨਾਂ ਦੇ ਪਸ਼ੂਆਂ ਦੀ ਜਾਨ ਬਚਾ ਸਕਦਾ ਹੈ। ਕਈ ਜੀਵਾਂ 'ਚ ਮੰਨ ਕੇ ਚੱਲੀ ਜਾਨ ਬਚਾ ਸਕਦਾ ਹੈ, ਕਈ ਜਾਨਵਰਾਂ ਦੀ, ਠੀਕ ਹੈ ਗੱਲ ਕਿ ਨਹੀਂ? ਇੱਕ ਇੱਕ 100 ਰੁਪਈਆ ਕੱਢ ਕੇ ਜੇ ਆਪਾਂ ਇਹਨਾਂ ਦੀ ਮਦਦ ਕਰੀਏ ਨਾ ਵੀਰੋ, ਤਾਂ ਬਹੁਤ ਵੱਡੀ ਮਦਦ ਹੋ ਜਾਣੀ ਹੈ। ਮੈਂ ਨਾ 100, 200, 400 ਜਿੰਨੇ ਜਿੰਨੇ ਜੋਗੇ ਤੁਸੀਂ ਹੈਗੇ ਹੋ, ਠੀਕ ਹੈ ਗੱਲ ਕਿ ਨਹੀਂ ਯਾਰ? ਅਸੀਂ ਇਹਨਾਂ ਕੋਲੇ ਆਏ ਹੋਏ ਆ।
ਆਪ ਲੱਗੇ ਹੋਏ ਆ ਤੁਸੀਂ ਆਪ ਧਿਆਨ ਮਾਰਨਾ ਚਾਹੀਦਾ ਹੈ।
ਇੱਥੇ ਨਾ
ਬੰਦੇ ਆਪ ਲੱਗੇ ਹੋਏ ਆ ਬਾਈ।
ਆਹ ਦੇਖੋ ਯਾਰ, ਸਰਕਾਰੀ ਇਹਨਾਂ ਨੂੰ ਕੀ ਮਦਦ ਮਿਲੀ ਆ, ਆਪ ਲੱਗੇ ਹੋਏ ਆ ਵਿਚਾਰੇ।
ਮਾੜਾ ਜਿਹਾ ਇੱਧਰ ਸਾਰਿਆਂ ਨੂੰ ਧਿਆਨ ਮਾਰਦੇ, ਆਪ ਵਿਚਾਰੇ ਉੱਥੋਂ ਲੈ ਕੇ ਆਉਂਦੇ ਆ ਰਾਸ਼ਨ ਪਾਣੀ, ਤਾਂ ਉੱਥੇ ਜਾਂਦੇ ਆ, ਫੇਰ ਲੈ ਕੇ ਜਾਂਦੇ ਆ। 2 ਘੰਟੇ ਇਹਨਾਂ ਦੇ ਆਈਂ ਫੁੱਟ ਜਾਂਦੇ। ਜੇ ਸਰਕਾਰੀ ਵੋਟਾਂ ਹੋਣ ਤਾਂ ਬੰਦਾ ਹੌਲੀ ਹੌਲੀ ਛੇਤੀ ਪਹੁੰਚਦੀ ਕਰਦੇ ਚੀਜ਼।
ਕੋਈ ਸਰਕਾਰੀ ਮਦਦ ਨਹੀਂ ਮਿਲੀ।
ਆਹ ਵੀ ਗੱਲ ਧਿਆਨ ਨਾਲ ਸੁਣ ਲਿਓ ਕਿ ਇੱਥੇ ਕੋਈ ਚੀਜ਼ ਲੈ ਕੇ ਆਉਂਦਾ, ਇੱਕ ਬੰਦਾ ਲੈ ਜਾਂਦਾ ਉੱਧਰ ਹੈ, ਚੀਜ਼ ਭਾਵੇਂ ਯਾਰ ਥੋੜੀ ਹੋਵੇ, ਹਰ ਇੱਕ ਨੂੰ ਆ ਜੇ ਭਰਾ ਮੇਰਿਓ। ਹੁਣ ਅਚਾਰ ਆਇਆ ਸੀਗਾ, ਚਲੋ ਉੱਧਰ ਕੋਈ ਲੈ ਕੇ ਪਤਾ ਨਹੀਂ, ਆਹ ਭਰਾ ਨੂੰ ਮਿਲੇ, ਕੱਲੇ ਤਾਂ ਗੱਟੇ ਮਿਲੇ, ਸਰਪੰਚ ਸਾਹਿਬ ਤੋਂ ਲੈ ਕੇ ਆਏ ਅਸੀਂ ਗੱਟੇ, ਅਚਾਰ ਕੀ ਦਿੱਤੇ ਉਸ ਹਿਸਾਬ ਨਾਲ।
ਬਾਬਿਆਂ ਤੋਂ।
ਬਾਬਿਆਂ ਤੋਂ, ਬਾਬਿਆਂ ਨੇ ਆਖਿਆ ਸਰਪੰਚ ਸਾਹਿਬ ਦੇ ਘਰੇ ਪਏ ਆ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਗੱਲ ਆਹ ਤੇ ਪਸ਼ੂਆਂ ਦੀ ਦਵਾਈ ਦਾ ਬਹੁਤ ਤੋਂ ਵੱਧ ਆਪਾਂ ਪਸ਼ੂਆਂ ਨੂੰ ਦਵਾਈ ਦਵਾ ਦਈਏ, ਕਿਉਂਕਿ ਉਹ ਬਹੁਤ ਥੋੜੇ ਜਿਹੇ ਅਨਫਿੱਟ ਹੋਏ ਪਏ ਹੈਗੇ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਭਰਾ, ਸੱਚ ਸੀਚੇਵਾਲ ਬਾਰੇ ਤੁਸੀਂ ਕੀ ਕਹਿੰਦੇ ਸੀ? ਸੀਚੇਵਾਲ ਨੇ ਕਿੰਨੀ ਕੁ ਮਦਦ ਕੀਤੀ ਹੈ ਤੁਹਾਡੀ? ਬੱਚਿਆਂ ਦੇ ਫੋਟੋਆਂ ਕਰਾ ਕੇ ਮੁੜ ਜਾਂਦਾ ਹੈ। ਹੈਂ?
ਫੋਟੋ ਜ਼ਿਆਦਾ ਚੱਲਦੀ ਹੈ।
ਹੈਂ?
ਫੋਟੋ ਜ਼ਿਆਦਾ ਚੱਲਦੀ ਹੈ।
ਫੋਟੋਆਂ ਕਰਾ ਕੇ ਮੁੜ ਜਾਂਦਾ।
ਜਿਆਦੇ ਮਦਦ ਹਲੇ ਬਾਬਾ ਸੁੱਖਾ
ਬਾਬਾ ਸੁੱਖਾ ਸਿੰਘ ਸਰਹਾਲੀ ਕਰਦੇ ਆ।
ਹੈਂ?
ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ।
ਅੱਛਾ।
ਪਾਉਂਦੇ ਆ ਜੀ।
ਅੱਛਾ। ਭਰਾਵੋ ਦੇਖੋ, ਸਿੱਖ ਸੰਗਤਾਂ ਮਦਦ ਕਰਦੀਆਂ। ਦੇਖ ਸੀਚੇਵਾਲ ਸਾਹਿਬ 2 ਘੰਟਾ ਵੀ ਨਹੀਂ ਆਉਂਦਾ, ਠੀਕ ਹੈ ਗੱਲ ਕਿ ਨਹੀਂ? ਆਉਂਦਾ, ਫੋਟੋ ਕਰਾ ਕੇ ਮੁੜ ਜਾਂਦਾ। ਬੰਨ੍ਹ ਤੇ ਅੱਜ ਆਇਆ, ਬੰਨ੍ਹ ਤੇ ਬਹਿ ਕੇ ਰੋਟੀ ਖਾ ਕੇ ਮੁੜ ਗਿਆ। ਠੀਕ ਹੈ ਗੱਲ ਕਿ ਨਹੀਂ? ਸਾਡੇ ਅੱਖਾਂ ਦੇ ਦੇਖਣ ਦੇ ਉਹ, ਠੀਕ ਹੈ ਨਾ? ਤੇ ਆਹ ਪਾਣੀ ਦੇਖੋ ਯਾਰ, ਕਮਾਲ ਦੀ ਗੱਲ ਹੈ। ਕਦੇ ਦਰਿਆਵਾਂ ਦੇ ਵਿੱਚ ਕਿਸ਼ਤੀਆਂ ਤੇ ਬਹਿੰਦੇ ਹੁੰਦੇ ਸੀ, ਅੱਜ ਝੋਨਿਆਂ ਦੇ ਉੱਤੋਂ ਦੀ ਤੁਰੇ ਜਾਂਦੇ ਹਾਂ ਅਸੀਂ। ਵਾਹਿਗੁਰੂ, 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 ਵਾਹਿਗੁਰੂ ਤਾਂ ਜ਼ਰੂਰ ਲਿਖ ਦਿਓ ਭਰਾਵੋ। ਵਾਹਿਗੁਰੂ ਇਹਨਾਂ ਵਾਸਤੇ, ਪ੍ਰਮਾਤਮਾ ਇਹਨਾਂ ਵਾਸਤੇ ਕੋਈ ਨਾ ਕੋਈ ਸਹਾਇਤਾ ਭੇਜੇ, ਠੀਕ ਹੈ ਗੱਲ ਕਿ ਨਹੀਂ? ਕਿਸੇ ਦੇ ਮਨ 'ਚ ਰੱਬ ਵਸੇ ਤਾਂ ਉਹ ਹੋਵੇ, ਹੈਂ। ਤੇ ਭਰਾਵੋ, ਵੀਰ ਬਣ ਕੇ ਤੁਸੀਂ 100, 50, 200 ਇਹਨਾਂ ਦੀ ਮਦਦ ਜ਼ਰੂਰ ਭੇਜੋ ਯਾਰ, ਠੀਕ ਹੈ ਗੱਲ ਕਿ ਨਹੀਂ? ਬਹੁਤ ਮੁਸ਼ਕਲ ਦੇ ਵਿੱਚ ਹੈ। ਆ ਬਾਈ, ਤੁਹਾਡਾ ਪਿੰਡ ਕਿਹੜਾ ਬਾਈ?
ਬਾਬੂਪੁਰ ਭਾਈ।
ਬਾਬੂਪੁਰ?
ਹਾਂਜੀ, ਬਾਬੂਪੁਰ। ਮੰਡ ਏਰੀਆ।
ਮੰਡ ਏਰੀਆ ਜੀ।
ਮੰਡ ਏਰੀਆ, ਬਾਊਪੁਰ ਪਿੰਡ ਹੈ ਇਹਨਾਂ ਦਾ, ਠੀਕ ਹੈ ਨਾ? ਸੁਲਤਾਨਪੁਰ ਲੋਧੀ ਤੋਂ 10 ਕਿਲੋਮੀਟਰ ਰਹਿ ਗਿਆ। ਤੇ ਸਾਰੇ ਭੈਣ ਭਰਾ ਜ਼ਰੂਰ ਉਹ ਕਰੋ, ਸਾਡੇ ਪੇਜ ਦੇ ਉੱਤੇ ਨੰਬਰ ਪਿਆ, ਠੀਕ ਹੈ ਗੱਲ ਕਿ ਨਹੀਂ? ਉਹਦੇ ਨਾਲ ਤੁਸੀਂ ਪੁੱਛ ਕੇ ਉਹ ਕਰ ਸਕਦੇ ਹੋ, ਠੀਕ ਹੈ ਨਾ? ਉਹ ਬਾਈ ਮੇਰਾ ਨਾ ਐ ਨਾ ਫੋਨ ਲਾਓ ਭਰਾ ਬਣ ਕੇ। ਜੇ ਕਿਸੇ ਨੇ ਫੋਨ ਲਾਉਣਾ ਮੇਰਾ ਵੀਰ ਨਾ ਮੈਨੂੰ, ਮੈਂ ਨੰਬਰ ਪਿਆ ਮੇਰਾ, ਨੰਬਰ ਦੱਸ ਦਿੰਦਾ, 9501556059 ਮੇਰਾ ਨੰਬਰ ਹੈ। ਮੈਨੂੰ ਫੋਨ ਤੇ ਫੋਨ ਲਾ ਲਿਓ, ਪਰ ਐ ਨਾ ਫੋਨ ਲਾਓ, ਮੇਰੀ ਲਾਈਵ ਕੱਟੀ ਜਾਊਗੀ, ਠੀਕ ਹੈ ਨਾ? ਲਾਈਵ ਕੱਟੀ ਜਾਊ, ਮੈਨੂੰ ਫੋਨ ਤੇ ਫੋਨ ਲਾ ਲਓ। 9501556059 ਤੇ ਫੋਨ ਲਾ ਲਓ, ਐ ਨਾ ਲਾਓ ਵਿੱਚ ਫੋਨ ਮੇਰਾ ਨਾ। ਉਹ ਜਦੋਂ ਮੈਸੇਂਜਰ ਰਾਹੀਂ ਤੁਸੀਂ ਫੋਨ ਲਾਉਂਦੇ ਹੋ ਭਰਾਵਾ, ਤਾਂ ਤੁਹਾਡੇ ਤੇ ਦੁਬਾਰੇ ਕਹਿਰ ਬਣ ਕੇ ਆ ਗਿਆ। ਆਹ ਦੇਖੋ ਬਾਈ, ਉੱਤੋਂ ਮੌਸਮ।
ਪਹੁੰਚਿਆ ਜਾਵੇ ਰਾਸ਼ਨ ਇਹਨਾਂ ਕੋਲ। ਮੇਰੀ ਆਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵਿਚਾਰਿਆਂ ਦਾ ਉਧਰੋਂ ਬੱਦਲ ਚੜ੍ਹ ਕੇ
ਇਹਨਾਂ ਨੂੰ ਯਾਰ ਸਰਕਾਰੀ ਸਹੂਲਤ ਹੈ ਬਾਈ ਤੁਹਾਨੂੰ ਕੋਈ?
ਰੱਬ ਵੀ ਵੈਰੀ ਬਣਿਆ ਬੈਠਾ ਇਹਨਾਂ ਯਾਰ।
ਹੈ?
ਸਰਕਾਰੀ ਨਹੀਂ ਕੋਈ ਵੀ ਹੈਗੀ।
ਕੋਈ ਸਹੂਲਤ ਨਹੀਂ।
ਸਰਕਾਰੀ ਹੁੰਦੀ ਆ, ਡੰਡੇ ਥੋੜੀ ਲਾਉਣੇ ਸੀ ਅਸੀਂ।
ਤਾਂ ਕਰਕੇ ਹਾਂ, ਇਹ ਆਪ ਬੰਦੇ ਵਿਚਾਰੇ ਲੱਗੇ ਆ, ਤੜਕੇ ਤੇ ਲੱਗਦੇ ਆ, ਹੱਥ ਤੋਂ ਆਹੀ ਕੰਮ ਕਰੀ ਜਾਂਦੇ ਆ ਬਾਈ ਇਹ।
ਸਰਕਾਰੀ ਹੁੰਦੀ
ਦੇਖ ਯਾਰ, ਸਰਕਾਰੀ ਸਹੂਲਤ ਹੀ ਨਹੀਂ, ਕਮਾਲ ਦੀ ਗੱਲ ਆ ਯਾਰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਨਾ ਉਹਨਾਂ ਤੀਕਰ ਪਹੁੰਚਾ ਦਿਓ ਜਿਹੜੇ ਕਹਿੰਦੇ ਆ ਸਰਕਾਰੀ ਮਦਦ ਹੈਗੀ ਆ।
ਭਈਆ ਕੈਮਰਾ ਮਾਰਿਓ, ਸਰਕਾਰੀ ਆ।
ਆ ਵੇਖੋ, ਆ
ਆਹ ਦੇਖੋ।
ਉਹ
ਇੱਟਾਂ ਲੱਗੀਆਂ ਥੱਲੇ, ਆ ਵੇਖੋ, ਆ ਦੇ ਦੇ ਕੇ ਇੱਟਾਂ ਦਾ ਅਸੀਂ ਟਾਈਮ ਸਾਰਨ ਡਏ
ਬਾਈ ਇਹ ਪਾਣੀ ਦੇਈ ਜਾਂਦੀ ਆ ਜੀ, ਪਾਣੀ ਵਿੱਚ ਰੁੜੀ ਜਾਂਦਾ ਬਾਈ, ਕੱਢੀ ਜਾਂਦਾ।
ਇਹ ਜੇ ਨਾ
ਹਾਂ।
ਇਹਨਾਂ
ਨਾ ਕੱਢ ਡੁੱਬ ਜਾਣਗੇ ਵਿੱਚ ਹੀ।
ਕੱਢੀਏ ਪਾਣੀ ਤਾਂ ਇੱਥੇ ਡੁੱਬ ਜਾਣੀ ਆ ਜੀ।
ਜੇ ਬਾਈ ਨਾ ਪਾਣੀ ਕੱਢੀਏ ਡੁੱਬ ਸਕਦੇ।
ਇਹ ਤਾਂ ਇੱਥੇ ਡੁੱਬ ਜਾਣੀ ਆ ਜੀ।
ਇਹਨਾਂ ਦੀਆਂ ਫਸਲਾਂ ਹੋਣਗੀਆਂ, ਫਸਲਾਂ ਖਰਾਬ ਹੁੰਦੇ ਆਹੀ ਸਾਲ
ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਬਣ ਕੇ। ਤੇ ਮੈਂ ਤੁਹਾਨੂੰ ਨੰਬਰ ਦੱਸ ਹੀ ਦਿੱਤਾ, ਮੇਰਾ ਨੰਬਰ ਹੈ 9501556059। ਜੇ ਕਿਸੇ ਨੇ ਮਦਦ ਲੈ ਕੇ ਆਉਣੀ ਹੈ ਤਾਂ ਮੇਰੇ ਨਾਲ ਫੋਨ ਕਰਕੇ ਤੁਸੀਂ ਆ ਜਾਇਓ, ਠੀਕ ਹੈ ਗੱਲ ਕਿ ਨਹੀਂ?
ਸਾਡਾ ਰੱਬ ਵੈਰੀ ਬਣ ਜਾਂਦਾ। ਇੰਨੇ ਹੀ ਕਹਿ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈਆਂ ਦੀ ਵੱਧ ਤੋਂ ਵੱਧ ਹੈਲਪ ਕਰਿਓ।
ਵੱਧ ਤੋਂ ਵੱਧ ਮਦਦ ਲੈ ਕੇ ਆਇਓ ਭਰਾਵੋ ਇਹਨਾਂ ਵਾਸਤੇ।
ਤੇ ਮੈਂ ਹੁਣ ਘਰੇ ਜਾ ਕੇ ਇਹਨਾਂ ਦੇ ਅਕਾਊਂਟ
ਆ ਕਣੀਆਂ ਡਿੱਗਣ ਲੱਗ ਗਈਆਂ ਕਿ ਡੰਡੇ ਦੀ ਮੈਨੂੰ?
ਨਹੀਂ, ਡੰਡੇ ਡੰਡੇ ਦਾ
ਨੰਬਰ ਮੈਂਸ਼ਨ ਕਰ ਦੂੰਗਾ, ਜਿਹੜੇ ਗੂਗਲ ਪੇ ਨੰਬਰ ਚੱਲਦੇ ਆ, ਇਹਨਾਂ ਦੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅੱਛਾ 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 ਅੱਛਾ।
ਵਾਹਿਗੁਰੂ ਜੀ ਕਾ ਖਾਲਸਾ।
ਵੱਧ ਤੋਂ ਵੱਧ ਮਦਦ ਕਰੋ ਭਰਾਵੋ, ਵੱਧ ਤੋਂ ਵੱਧ ਮਦਦ ਕਰੋ ਮੇਰਾ ਵੀਰ ਬਣ ਕੇ ਯਾਰ। ਅਸੀਂ ਤਾਂ ਤੁਹਾਨੂੰ ਇਹੀ ਕਹਿ ਸਕਦੇ ਹਾਂ, ਇਹਨਾਂ ਨੂੰ 100-100 ਰੁਪਿਆ, 2-200, 4-400 ਰੁਪਿਆ ਤੁਸੀਂ ਪਾ ਕੇ ਜੇ ਇਹਨਾਂ ਦੀ ਮਦਦ ਕਰੋਗੇ ਨਾ, ਇਹਨਾਂ ਦੀ ਆਪਾਂ ਪੈਲੀ ਮਰੀ ਦੀ ਮਦਦ ਤਾਂ ਨਹੀਂ ਕਰ ਸਕਦੇ, ਪਰ ਇੰਨਾ ਜ਼ਰੂਰ ਹੈ ਇਹਨਾਂ ਨੂੰ 6 ਮਹੀਨਿਆਂ ਦਾ ਖਰਚਾ ਪਰਚਾ ਚੱਲਣ ਜੋਗੇ ਇਕੱਠੇ ਕਰਕੇ ਦੇ ਸਕਦੇ ਹਾਂ। ਠੀਕ ਹੈ ਗੱਲ ਕਿ ਨਹੀਂ? ਤੁਸੀਂ ਮੇਰੇ ਨਾਲ ਗੱਡੀ ਲੋਕ ਆ ਬਈ, ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਮੇਰਾ ਭਰਾ ਜੇ ਕਿਸੇ ਨੇ ਆਉਣਾ ਤੇ, ਪਰ ਗਰੁੱਪਾਂ ਦੇ ਵਿੱਚ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਵੀਰ ਬਣ ਕੇ, ਇਹਨਾਂ ਗਰੀਬਾਂ ਦੀ ਮਦਦ ਹੋ ਜੂ। ਜੇ ਤੁਸੀਂ ਮਦਦ ਨਹੀਂ ਕਰ ਸਕਦੇ, ਵੀਡੀਓ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਦੇ ਤੱਕ ਪਹੁੰਚਾ ਦਿਓ, ਉਹ ਸੋਨੂੰ ਵੀ ਓਨਾ ਹੀ ਪੁੰਨ ਮਿਲਣਾ ਬਾਈ, ਸੋਨੂੰ ਵੀ ਓਨਾ ਹੀ ਪੁੰਨ ਮਿਲਣਾ ਜਿੰਨਾ ਕੀ ਮੰਨ ਕੇ ਚੱਲੀ ਦਾਨ ਦੇਣ ਵਾਲੇ ਨੂੰ ਪੁੰਨ ਮਿਲਣਾ। ਭਰਾਵੋ, ਇਹਨਾਂ ਦੀ ਮਜਬੂਰੀ ਬਣੀ ਹੈ, ਠੀਕ ਹੈ ਲੇਕਿਨ ਕਿਹਦਾ ਕਿਸਾਨ ਦੇ ਪੁੱਤ ਦਾ ਕਿਸੇ ਦਾ ਜੀ ਕਰਦਾ ਹੁੰਦਾ ਕਿਸੇ ਦੇ ਮੂਹਰੇ ਹੱਥ ਪਸਾਰਨ ਲਈ?
ਆਹ
ਤੇ ਪਰ ਅੱਜ ਤੁਸੀਂ ਇਹ ਦੇਖੋ ਵੀ ਇਹ ਲੋਕ ਨਾ ਪਾਈ ਪਾਈ ਨੂੰ ਉਹ ਹੋਏ ਪਏ ਆ ਯਾਰ, ਬਹੁਤ ਜ਼ਿਆਦਾ ਮੁਸ਼ਕਲ ਹੋਇਆ ਭਰਾਵੋ। ਹੁਣ ਉਹ ਦੇਖੋ ਜਿੱਥੇ ਗੱਡੀਆਂ ਖੜੀਆਂ ਉੱਥੇ ਪੁਲ ਹੈ, ਤੇ ਤੁਸੀਂ ਐਂ ਦੇਖੋ ਵੀ
ਗਾਣਾ ਇੱਥੇ ਗਾਣਾ ਨਹੀਂ ਆਉਣਾ, ਇੱਧਰ ਨੂੰ ਦੂਜੇ ਨੂੰ ਸੈਂਪਲ
ਨਹੀਂ, ਦੋ ਸੈਂਪਲ ਵੀਡੀਓ ਬਣਾਉਣੀ ਆ ਬਾਈ, ਇੱਥੇ ਬਹਿ ਜਾ।
ਤੁਹਾਡੇ ਕੱਲਿਆਂ ਦੀ।
ਹਾਂ, ਤਾਂ ਵਿੱਚ
ਬੋਲਣ ਦੀ ਇਹਨਾਂ ਦੀ।
ਆਹ ਦੇਖ ਲਓ ਬਾਈ, ਇੱਕ ਤਾਂ ਬੱਦਲ ਚੜਦਾ ਆਉਂਦਾ, ਇੱਕ ਤਾਂ ਇਹਨਾਂ ਨੂੰ ਪਾਣੀ ਮਾਰ ਦਿੰਦੇ, ਉੱਤੋਂ ਸਾਡਾ ਰੱਬ ਵੀ ਵੈਰੀ ਬਣਿਆ ਬੈਠਾ। ਜੇ ਵਿਚਾਰੇ ਤੜਕੇ ਤੋਂ ਲਾ ਕੇ ਹੱਥ ਤੱਕ ਸਮਾਨ ਢੋਂਦੀ ਮਰ ਜਾਂਦੇ ਆ। ਜਦੋਂ ਸਰਕਾਰੀ ਵੋਟਾਂ ਹੋਣਗੀਆਂ ਤਾਂ ਸਮਾਨ ਵੱਧ ਛੇਤੀ ਤੋਂ ਛੇਤੀ ਜਾਊਗਾ। ਵਿਚਾਰੇ ਹੌਲੀ ਹੌਲੀ ਲਾ ਦੇ, 10 ਬੰਦੇ 5 ਬੰਦੇ ਤਾਂ ਇਹਨਾਂ ਨੂੰ ਆਪ ਹੀ ਚਾਹੀਦੇ ਆ। ਜੇ ਸਰਕਾਰੀ ਮੁਲਾਜ਼ਮ ਹੋਣਗੇ ਤਾਂ ਛੇਤੀ ਵੱਧ ਤੋਂ ਵੱਧ ਆਪਦੇ ਘਰ ਕੋਲ ਪਾਣੀ ਦਾ ਕੋਈ ਨਿਕਾਸ ਕਰ ਲੈਣ ਇਹ। ਤਾਂ ਕਰਕੇ ਜੋ ਵੀ ਇਹਨਾਂ ਕੋਲ ਸਮਾਨ ਆਉਂਦਾ ਉਹ ਘੱਟ ਆਉਂਦਾ ਗਾ ਬਾਈ ਬਣੇ, ਜੋ ਵੀ ਆਉਂਦਾ ਗਾ ਇਹ ਖਾਸ ਬਾਬਾ ਜੀ ਦੇ, ਤੇ ਬਾਬਾ ਜੀ ਦੇ ਨਾਮ ਤੇ ਹਾਂ, ਸੁੱਖਾ ਸਿੰਘ ਜੀ ਦਾ ਸਰੀਏ ਵਾਲੇ।
ਸਰਹਾਲੀ ਵਾਲੇ।
ਤੇ ਤਾਂ ਕਰਕੇ ਪਸ਼ੂਆਂ ਦਾ ਯਾਰ ਮੇਨ ਸਮੱਸਿਆ ਆ ਰਹੀ ਹੈ ਉਹਨਾਂ ਦਾ, ਕਿਉਂਕਿ ਪਸ਼ੂ ਥੋੜੇ ਜਿਹੇ ਬਿਮਾਰ ਚੱਲ ਰਹੇ ਆ ਤੇ ਨਾਲੇ ਉਹਨਾਂ ਨੂੰ ਆਪਣਾ
ਉਹ ਸਿੱਧਾ ਬੋਲ ਯਾਰ, ਨੀਰਾ ਚਾਰਾ ਚਾਹੀਦਾ ਕਿ ਖਲ ਫੀਡ ਚਾਹੀਦੀ ਹੈ?
ਕੱਟ ਯਾਰ, ਮੈਂ ਆਪਦੇ ਹਿਸਾਬ ਨਾਲ ਬੋਲੂ।
ਆਪਦੇ ਹਿਸਾਬ ਨਾਲ ਕੀ ਤੂੰ ਗੱਲ ਬਾਬੇ ਸਰਹਾਲੀ ਵਾਲੇ ਫਲਾਨੇ ਤੋਂ ਕਿ ਤੂੰ ਇਹਨਾਂ ਨੂੰ ਐਂ ਕਹਿ ਕਿ ਭਰਾਵੋ ਇਹਨਾਂ ਨੂੰ ਚਾਹੀਦੀ ਹੈ
ਨਹੀਂ, ਪਹਿਲਾਂ ਕਹਾਂ ਭਾਈ ਦੀ ਗੱਲ ਸਮਝ ਲੈ ਜਿੱਦਾਂ ਕਹਿਣਾ ਭਾਈ ਨੇ।
ਗੱਲ ਚਾਹੀਦੀ ਹੈ ਇਹਨਾਂ ਵਾਸਤੇ। ਆਹ ਮੱਕੀ ਨਾ ਲਿਆਇਓ, ਚਾਰ
ਖੜ ਜਾ ਮੇਰੀ ਕੱਲੀ ਤੇਰਾ ਕੱਲੇ ਦੀ ਵੀਡੀਓ ਬਣਾ ਦੇ ਆਡੀਓ ਲਾ।
ਜਾਂ ਤਾਂ ਚਾਰ ਆਰੀਓ ਲਾ ਦੇ, ਜਾਂ ਤਾਂ ਲਿਆਓ ਚਾਰ ਇਹਨਾਂ ਵਾਸਤੇ, ਠੀਕ ਹੈ ਗੱਲ ਕਿ ਨਹੀਂ? ਤੇ ਜਾਂ ਲਿਆਓ ਉਹ ਚੋਕਰ, ਚੋਕਰ ਜਾਂ ਚਾਰ, ਠੀਕ ਹੈ ਨਾ?
ਸੁੱਕੀਆਂ
ਸੁੱਕੀਆਂ ਆਈਟਮਾਂ ਲੈ ਕੇ ਆਓ ਬਾਈ, ਇਹਨਾਂ ਨੂੰ ਐਵੇਂ ਨਾ ਉਹ ਕਰੋ।
ਸੁੱਕੀਆਂ ਦਾਲਾਂ, ਸੁੱਕਾ ਦੁੱਧ ਲਵਾਓ ਯਾਰ ਹਨਾ। ਤਾਂ ਕਰਕੇ ਆ ਇਧਰੋਂ ਬੱਦਲ ਵੀ ਚੜਦਾ ਆਉਂਦਾ ਬਾਈ,
ਆ ਤਾਂ ਬਾਈ ਤੁਹਾਡੇ ਤੇ ਦੁਬਾਰੇ ਰੱਬ ਦੁਸ਼ਮਣ ਬਣ ਗਿਆ ਤੁਹਾਡਾ, ਹਨਾ?
ਇਧਰੋਂ ਮਾਰ ਪਾ ਰੱਖੀ ਆ, ਜ਼ਮੀਨਾਂ ਵਿਚਾਰਿਆਂ ਦੀਆਂ ਆਹੀ ਰਹਿ ਜਾਂਦੀਆਂ। 6 ਮਹੀਨੇ ਵੇਖ ਲੈ ਪਾਲਦੇ ਤੇ ਰੱਬ ਆਹ ਕਰ ਦਿੰਦਾ ਹਾਲ ਜ਼ਮੀਨਾਂ ਦਾ, ਕੀ ਖਾਣਗੇ? ਸਰਕਾਰ ਨੂੰ ਵੀ ਇੱਧਰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ। ਜੇ ਇਹ ਸਮੱਸਿਆ ਦਾ ਹੱਲ ਹੋ ਜੇ ਤਾਂ ਇਹ ਵੀ ਲੋਕ ਬਚਣਗੇ ਤੇ ਦੂਜੇ ਬੰਦੇ ਵੀ ਬਚਣਗੇ। ਤਾਂ ਇੰਨਾ ਹੀ ਕਹਿੰਦਾ ਹੋਇਆ, ਤੁਸੀਂ ਮਾੜਾ ਜਿਹਾ ਦੁਬਾਰੇ ਬੱਦਲ ਉੱਤੇ ਚੜ ਕੇ ਉਧਰੋਂ ਪਾਣੀ ਦੇ ਵੱਧ ਚੜਿਆ ਆਉਂਦਾ ਤੇ ਉਧਰੋਂ ਰੱਬ ਵੈਰੀ ਬਣਿਆ ਆਉਂਦਾ ਤੇ ਪਾਣੀ ਵੀ ਚੜਿਆ ਆਉਂਦਾ ਬਾਈ।
ਪਾਣੀ ਵੀ ਚੜੀ ਜਾਂਦਾ ਸਾਹ।
ਪਾਣੀ ਚੜੀ ਜਾਂਦਾ
ਚੜਦਾ, ਪਾਣੀ ਚੜਦਾ ਜੀ।
ਹੈ। ਅੱਛਾ ਯਾਰ ਭਰਾਵੋ, ਪਾਣੀ ਵੀ ਚੜਨ ਲੱਗ ਗਿਆ ਦੁਬਾਰੇ, ਕਿਉਂਕਿ ਪਹਾੜਾਂ ਦੇ ਵਿੱਚ ਅੱਜ ਬਹੁਤ ਜ਼ਿਆਦਾ ਬਰਸਾਤ ਹੋਈ ਹੈ ਤੇ ਉਹਦਾ ਕਰਕੇ ਨੁਕਸਾਨ ਬਹੁਤ ਹੋਇਆ ਇਹਨਾਂ ਦਾ, ਜਮਾ ਯਾਰ ਵਿਚਾਰੇ ਬਰਬਾਦ ਹੋ ਗਏ ਯਾਰ।
ਉਹ ਯਾਰ ਵੀਡੀਓ ਬਣਾਉਂਦਾ ਤੂੰ ਕੀ ਕਰਦਾ?
ਆ ਯਾਰ ਕੀ ਹਾਲ ਉਹ ਹੈ।
ਬੱਦਲ ਚੜਿਆ ਵੱਲ।
ਵਾਹ ਵਾਹ, ਸਹੀ ਸਹੀ।
ਸ਼ਾਮ ਨੂੰ ਆਉਣਾ ਬੜਾ। ਤੁਸੀਂ ਬੈਠੇ ਹੋ, ਤੁਸੀਂ ਸਹੀ ਹੋ। ਤੂੰ ਬੇੜੀ ਨੱਪੀ ਹੈ ਨਾ, ਜ਼ੋਰ ਲੱਗਦਾ ਵਾ। ਅੱਗੋਂ ਨੱਪੀ ਉਹਦੇ ਵਿੱਚ ਤੁਰੀ ਜਾਓ। ਹਾਂਜੀ, ਤੁਸੀਂ ਸਹੀ ਬੈਠੇ, ਤੁਸੀਂ ਬੈਠੇ ਰਹੋ।
ਠੀਕ ਹੈ, ਠੀਕ ਹੈ, ਠੀਕ। ਚਲੋ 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 ਚਲੋ, ਸ਼ੁਕਰ ਹੈ ਭਰਾਵੋ। ਭਰਾਵੋ ਮੇਰੀ ਗੱਲ ਸੁਣ ਵੀਰ ਬਣ ਕੇ, ਵੱਧ ਤੋਂ ਵੱਧ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਠੀਕ ਹੈ ਗੱਲ ਕਿ ਨਹੀਂ? ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਤੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖ ਦਿਓ ਯਾਰ। ਆਹ ਦੇਖੋ ਬੱਦਲ ਦੇਖ ਯਾਰ, ਤੂੰ ਐਂ ਦੇਖ ਵੀ ਇਹਨਾਂ ਦੇ ਪਹਿਲਾਂ ਹੀ ਰੱਬ ਇਹਨਾਂ ਦਾ ਦੁਸ਼ਮਣ ਸੀਗਾ ਤੇ ਉੱਤੋਂ ਹੋਰ ਜ਼ਿਆਦਾ ਹੋਇਆ। ਸਰਕਾਰਾਂ ਤਾਂ ਸਾਡੀਆਂ ਦੁਸ਼ਮਣ ਸੀਗੀਆਂ ਸੀਗੀਆਂ, ਰੱਬ ਵੀ ਵੈਰੀ ਬਣਿਆ ਹੋਇਆ।
ਤਾਂ ਕਰਕੇ ਇੰਨਾ ਹੀ ਕਹਿੰਦਾ ਹੋਇਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਭਰਾਵੋ ਇਹ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹਨਾਂ ਲੋਕਾਂ ਤੱਕ ਮਦਦ ਪਹੁੰਚੇ, ਵਿਚਾਰਿਆਂ ਤੱਕ। ਤੇ ਮਦਦ ਕੀ ਪਹੁੰਚੇ, ਇਹਨਾਂ ਵਾਸਤੇ ਸੁੱਕੀਆਂ ਚੀਜ਼ਾਂ ਲੈ ਕੇ ਆਓ ਜਿਹੜੀਆਂ ਖਰਾਬ ਨਾ ਹੋਣ, ਕਿਉਂਕਿ ਜਿਹੜਾ ਆਪਾਂ ਲਿਆਉਨੇ ਆ ਵੱਢ ਕੇ, ਮੱਕੀ ਲਿਆਉਨੇ ਆ, ਚਰੀ ਲਿਆਉਨੇ ਆ ਵੱਢ ਕੇ, ਇਹਨਾਂ ਦੀਆਂ ਮਸ਼ੀਨਾਂ ਤਾਂ ਪਾਣੀ 'ਚ ਡੁੱਬੀਆਂ ਹੋਈਆਂ, ਕੁਤਰ ਕਿੱਥੋਂ ਲੈਣਗੇ ਬਾਈ ਇਹ? ਠੀਕ ਹੈ ਨਾ? ਭਰਾ ਬਣ ਕੇ ਜਾਂ ਚਾਰ ਲੈ ਕੇ ਆਓ ਜਾਂ ਲੈ ਕੇ ਆਓ ਆਹ ਦੂਜਾ ਕੀ ਕਹਿੰਦੇ ਹੁੰਦੇ ਹੈਗੇ ਚੌਕਰ, ਜਾਂ ਮੰਨ ਕੇ ਚੱਲੀ ਖਲ ਜਾਂ ਫੀਡ, ਹਨਾ? ਜਾਂ ਖਲ ਜਾਂ ਫੀਡ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਓ ਇਹਨਾਂ ਵਾਸਤੇ, ਠੀਕ ਹੈ ਨਾ? ਭਰਾ ਬਣ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਯਾਰ ਇਹਨਾਂ ਨੂੰ।
ਭਰਾਵੋ, ਧੰਨ ਹੈ ਉਹ ਬਾਈ, ਤੁਸੀਂ ਜਿਉਂਦੇ ਰਹੋ, ਧੰਨ ਹੋ ਤੁਸੀਂ ਭਰਾਵੋ, ਧੰਨ ਹੋ। ਉਹ ਭਰਾਵੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਦੀ ਮਦਦ ਹੋ ਜੂ ਮਾੜੀ ਮੋਟੀ। ਜਿਹੜੇ ਬੰਦੇ ਨੇ ਵੀਡੀਓ ਸ਼ੇਅਰ ਕੀਤੀ, ਪ੍ਰਮਾਤਮਾ ਕਰੇ ਉਹਦੇ ਵੀ ਘਰੇ ਤੰਦਰੁਸਤੀ ਰਹੇ ਯਾਰ, ਇਹਨਾਂ ਦੀ ਵਿਚਾਰੇ ਗਰੀਬਾਂ ਦੀ। ਠੀਕ ਆ, ਆਹ ਦੇਖੋ, ਆਹ 20-20 ਕਿੱਲਿਆਂ ਦੇ ਮਾਲਕ ਆ ਬਾਈ, ਤੇ ਆਪਣੇ ਕੋਲੇ ਜਿਹਦੇ ਕੋਲੇ 5 ਕਿੱਲੇ ਆ ਨਾ ਬਾਈ, ਗੱਡੀ ਚੋਂ ਨਹੀਂ ਉਹ ਕਰਦਾ। ਠੀਕ ਆ ਗੱਲ ਕਿ ਨਹੀਂ? ਤੇ ਆਹ ਬਾਈ 20-20, 25-25 ਕਿੱਲਿਆਂ ਦੇ ਮਾਲਕ ਹੈ। ਤੁਸੀਂ ਐਂ ਦੇਖੋ, ਮੈਂ ਤੁਹਾਨੂੰ ਯਕੀਨ ਨਹੀਂ ਮੰਨਣਾ, ਆਹ ਦੋ ਗੱਟੇ ਫੀਡ ਦੇ, ਠੀਕ ਹੈ ਗੱਲ ਕਿ ਨਹੀਂ? ਤੇ ਇੱਕ ਗੱਟਾ ਉਹ ਪਿਆ ਤੇ ਇੱਕ ਚਾਰ ਦੀ ਪੰਡ ਜੀ ਹੈ। ਠੀਕ ਹੈ ਗੱਲ ਕਿ ਨਹੀਂ? ਇਹਦੇ ਮਾਰੇ ਵਿਚਾਰੇ ਇੰਨੀ ਬਾਟੋਂ ਚੱਲ ਕੇ ਆਏ ਆ ਓਏ।
ਉਹ ਵੀ ਚੌਵਾਂ ਘਰਾਂ ਦਾ ਸਮਾਨ ਆ।
ਉਹ ਵੀ ਚਾਰ ਘਰਾਂ ਦਾ ਸਮਾਨ ਹੈ, ਚਾਰ ਨਗ।
ਚਾਰ ਭਰਾ ਰਲ ਕੇ।
ਚਾਰ ਭਰਾ ਰਲ ਕੇ ਚਾਰ ਨਗ ਲੈ ਕੇ ਆਏ ਆ। ਤੁਸੀਂ ਇਹ ਦੇਖੋ ਯਾਰ, ਧੰਨ ਦਿਓ ਬਾਈ ਤੁਸੀਂ, ਠੀਕ ਹੈ ਗੱਲ ਕਿ ਨਹੀਂ? ਪਰ ਪੰਜਾਬੀਓ, ਇਹਨਾਂ ਦੀ ਮਦਦ ਕਰੋ। ਮੇਰਾ ਨੰਬਰ ਮੇਰੇ ਪੇਜ ਦੇ ਉੱਤੇ ਪਿਆ, ਜੇ ਤੁਸੀਂ ਲਿਖਣਾ ਹੈ ਤਾਂ ਭਰਾਵੋ ਨੰਬਰ ਲਿਖ ਲਓ ਮੇਰਾ, 9501556059 ਮੇਰਾ ਨੰਬਰ ਹੈ ਬਾਈ। ਠੀਕ ਹੈ ਗੱਲ ਕਿ ਨਹੀਂ? ਸੰਪਰਕ ਕਰਕੇ ਆ ਜਿਓ, ਇਹਨਾਂ ਦੀ ਮਦਦ ਕਰਿਓ। ਜੇ ਤੁਸੀਂ ਥੋੜੇ ਬਹੁਤੇ ਰੁਪਏ ਕਰਨੇ ਆ, ਇੰਨੇ ਪੈਸੇ ਆਉਣ ਜੋਗੇ ਨਹੀਂ ਉਹ ਕਰਨੇ, ਇਹਨਾਂ ਨੂੰ ਗੂਗਲ ਪੇ ਕਰੋ। ਠੀਕ ਹੈ ਗੱਲ ਕਿ ਨਹੀਂ? ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ। ਐ ਆ ਵਿਚਾਰੇ, ਇਹਨਾਂ ਦੇ ਬੱਚੇ ਵੀ ਪੜ੍ਹਦੇ ਆ ਯਾਰ, ਇਹਨਾਂ ਦੇ ਬੱਚਿਆਂ ਦੀਆਂ ਵੀ ਉਮੀਦਾਂ ਯਾਰ, ਇਹਨਾਂ ਦੇ ਬੱਚੇ ਵੀ ਖਿਡੌਣੇ ਮੰਗਦੇ ਆ, ਇਹਨਾਂ ਦੇ ਬੱਚੇ ਵੀ ਖਾਣ ਨੂੰ ਮੰਗਦੇ ਆ, ਪਰ ਆਹ ਫਸਲਾਂ ਤੋਂ ਉਮੀਦਾਂ ਸੀਗੀਆਂ ਯਾਰ, ਇਹ ਜਮਾਂ ਬਰਬਾਦ ਹੋ ਗਈਆਂ। ਧੰਨ ਹੈ ਤੁਸੀਂ ਇਹ ਬੰਦਿਆਂ ਦੇ ਜਿਗਰੇ ਯਾਰ, ਧੰਨ ਹੈ ਇਹ ਬੰਦੇ, ਹਨਾ। ਆਪਣੇ ਇੱਕ ਅੱਧਾ ਕਿੱਲਾ ਕਣਕ ਦਾ ਅੱਗ ਲਾ ਕੇ ਮੱਚ ਜੇ ਤਾਂ ਆਪਣੇ ਸਾਰਾ ਟੱਬਰ 2 ਦਿਨ ਰੋਟੀ ਨਹੀਂ ਖਾਂਦਾ। ਤੇ ਧੰਨ ਹੈ ਇਹਨਾਂ ਦੇ ਪਰਿਵਾਰ ਜਿਹੜੇ, ਮੈਂ ਕਹਿ ਨਹੀਂ ਸਕਦਾ ਹੁਣ, ਦੱਸ ਨਹੀਂ ਸਕਦਾ ਇਹਨਾਂ ਬਾਰੇ ਕੁਝ, ਮੈਂ ਨਾ ਮੱਚ ਕੇ ਕਾਲਾ ਹੋ ਗਿਆ।